ਇੱਥੇ ਤੁਹਾਡੇ ਕੋਲ ਤੇ ਕਿਤੇ 12 ਵਰ੍ਹਿਆਂ ਬਾਅਦ ਆਉਣ ਦਾ ਮੌਕਾ ਮਿਲਿਆ। ਜਿੱਥੇ ਆਦਮੀ ਦੀ ਸਾਂਝ ਸਿਆਣ ਮੇਲ ਵਰਤਾ ਨਾ ਹੋਵੇ, ਉੱਥੇ ਕੋਈ ਖਾਸ ਆਦਰ ਨਹੀਂ ਉਹਦਾ ਹੁੰਦਾ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਡੱਲੇ ਨੂੰ ਇੱਕ ਇਲਾਕਾ ਬਖਸ਼ਿਆ ਸੀ, ਲੈ ਡੱਲਿਆ ਆਨੰਦ ਲੁੱਟ। ਤੇ ਇੱਕ ਦਿਨ ਸਾਹਿਬ ਉਹਨੂੰ ਮਿਲਣ ਗਏ, ਡੱਲਾ ਪ੍ਰਸੰਨ ਹੋ ਗਿਆ, ਕਹਿਣ ਲੱਗਾ, ਹਜ਼ੂਰ, ਜਿਹੜਾ ਤੁਸਾਂ ਇਲਾਕਾ ਬਖਸ਼ਿਆ, ਆਓ ਮੈਂ ਉਹਦਾ ਤੁਹਾਨੂੰ ਦਰਸ਼ਨ ਕਰਵਾ ਲਿਆਵਾਂ। ਸੱਜੇ ਪਾਸੇ ਸਰਕਾਰ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਘੋੜਾ ਤੇ ਖੱਬੇ ਪਾਸੇ ਡੱਲੇ ਦਾ ਘੋੜਾ, ਤੁਰੇ ਜਾਣ। ਪਹਿਲੇ ਪਿੰਡ ਵਿੱਚ ਗਏ ਤੇ ਡੱਲਾ ਰੋਜ਼ ਹੀ ਆਉਂਦਾ ਜਾਂਦਾ ਸੀ। ਡੱਲੇ ਦੀ ਵਾਕਫੀ, ਨਾਲੇ ਲੋਕਾਂ ਨੂੰ ਪਤਾ ਸੀ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਥਾਪਿਆ ਹੋਇਆ। ਮਾਈ ਇੱਕ ਨੱਸੀ ਨੱਸੀ ਆਈ, ਰੇਜਾ ਲਿਆ, ਰੁਪਈਆ ਲਿਆ, ਡੱਲੇ ਦੇ ਪੈਰਾਂ ਉੱਤੇ ਰੱਖ ਕੇ ਮੱਥਾ ਟੇਕਿਆ, ਭਾਈ ਡੱਲਿਆ, ਧੰਨ ਭਾਗ ਤੂੰ ਆਇਆ। ਦੂਜਾ ਭਾਈ ਆਇਆ, ਉਹਨੇ ਮੱਥਾ ਟੇਕਿਆ, ਤੀਜੀ ਭੈਣ ਆਈ, ਉਹਨੇ ਮੱਥਾ ਟੇਕਿਆ, ਚੌਥੀ ਮਾਈ ਆਈ। ਡੱਲੇ ਨੂੰ ਮੱਥਾ ਟੇਕਣ ਤੇ ਸੱਜੇ ਪਾਸੇ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਘੋੜਾ, ਉਹਨੂੰ ਕੋਈ ਤਾਂਬੇ ਦਾ ਪੈਸਾ ਰੱਖ ਕੇ ਮੱਥਾ ਨਾ ਟੇਕੇ। ਤੇ ਡੱਲਾ ਪਾਣੀਓਂ ਪਾਣੀ ਹੁੰਦਾ ਜਾਏ ਭਈ ਯਾਰੋ, ਜਿਸ ਨੇ ਇਲਾਕਾ ਮੈਨੂੰ ਬਖਸ਼ਿਆ, ਉਹਦਾ ਸਤਿਕਾਰ ਕੋਈ ਨਹੀਂ ਕਰਦਾ, ਮੈਨੂੰ ਬੜੇ ਮੱਥੇ ਟੇਕਦੇ ਨੇ। ਤੇ ਹਜ਼ੂਰ ਮੁਸਕਰਾ ਕੇ ਕਹਿਣ ਲੱਗੇ, ਡੱਲਿਆ, ਮੱਥੇ ਟਿਕਵਾਈ ਜਾ, ਭੇਟਾ ਲਈ ਜਾ, ਕਰਾਮਾਤ ਨਾਲੋਂ ਮੁਲਾਕਾਤ ਬਿਹਤਰ ਹੈ। ਤੇਰੀ ਰੋਜ਼ ਦੀ ਮੁਲਾਕਾਤ ਹੈ, ਤੂੰ ਆਉਂਦਾ ਜਾਨਾ, ਅਸੀਂ ਤੇ ਹੁਣ ਕਰਾਮਾਤ ਕਿਤੇ ਦੱਸਾਂਗੇ ਤੇ ਪਤਾ ਲੱਗਣਾ ਨਾ ਭਈ ਇਹ ਗੁਰੂ ਗੋਬਿੰਦ ਸਿੰਘ ਆ, ਤੇ ਤੇਰੀ ਮੁਲਾਕਾਤ ਹੈ, ਤੇਰਾ ਵਰਤੋਂ ਵਿਹਾਰ ਬਣਿਆ, ਚੁੱਪ ਕਰਕੇ ਮੱਥੇ ਟਿਕਵਾਈ ਜਾ। ਇਹ ਤੁਹਾਡਾ ਗੁਲਾਮ ਦਾਸ ਇੰਡੀਆ ਵਿੱਚ ਜਿੱਥੇ ਜਿੱਥੇ ਦਾ ਆਉਣ ਜਾਣ ਹੈ, ਮੈਂ ਉੱਥੇ ਆਪਣੇ ਕੋਲ ਆ ਕੇ ਬੁੱਢੜੇ ਬੁੱਢੜੇ ਰੋਂਦੇ ਵੇਖੇ। ਗਿਆਨੀ ਜੀ, ਆ ਬਈ ਬਾਬਾ ਕੀ ਆਖਣਾ ਜੀ, ਅੱਜ ਕੋਈ ਫੈਸ਼ਨ ਦੇ ਬਰਖਲਾਫ ਆਖਿਓ। ਮੈਂ ਕਿਹਾ, ਕਿਉਂ? ਕਹਿੰਦਾ ਜੀ, ਦੋ ਕੁੜੀਆਂ ਨੇ, ਇੱਕ ਨੂੰਹ ਆ ਗਈ ਹੈ, ਉਹਨਾਂ ਕੁੜੀਆਂ ਦੇ ਰਿਬਨ ਪੂਰੇ ਨਹੀਂ ਸੀ ਹੁੰਦੇ, ਉਹਨਾਂ ਕੁੜੀਆਂ ਵਾਸਤੇ ਲਿਪਸਟਿਕ ਨਹੀਂ ਸੀ ਲੱਭਦੀ, ਉਹਨਾਂ ਕੁੜੀਆਂ ਦੀ ਕਰੀਮ ਤੇ ਪਾਊਡਰ ਨਹੀਂ ਸੀ ਮੇਰੇ ਕੋਲੋਂ ਪੂਰੀ ਹੁੰਦੀ, ਇੱਕ ਹੋਰ ਆ ਰਲੀ ਆ ਨਾਲ, ਮੇਰੇ ਗਲ ਸਿਆਪਾ ਪੈ ਗਿਆ। ਮਹਾਰਾਜ, ਅੱਜ ਕੋਈ ਫੈਸ਼ਨ ਦੇ ਬਰਖਲਾਫ ਆਖਿਓ। ਮੈਂ ਕਿਹਾ, ਬਾਬਾ, ਜਿੱਦਣ ਆਂਹਦਾ ਸਾਂ ਅੱਜ ਮੈਂ ਵਿਦ ਫੈਮਿਲੀ ਜਾਣਾ, ਮੈਂ ਬਾਕਸਿੰਗ ਰਿਜ਼ਰਵ ਕਰਾਇਆ, ਉਦਣ ਗਿਆਨੀ ਮਾਨ ਸਿੰਘ ਨੂੰ ਪੁੱਛ ਲਿਆ ਸੀ ਵੀ ਮੈਂ ਕੁੜੀਆਂ ਨਾਲ ਲੈ ਚੱਲਿਆ, ਨੂੰਹਾਂ ਨਾਲ ਲੈ ਚੱਲਿਆ? ਪੁੱਛ ਕੇ ਲਿਆ ਸੀ ਉਹ ਟਿਕਟ?
ਇਹ ਆਪ ਤੂੰ ਟਿਕਟਾਂ ਲਈਆਂ, ਆਪ ਤੂੰ ਪਰਿਵਾਰ ਲੈ ਕੇ ਗਿਓ, ਆਪ ਤੂੰ ਵਿਦ ਫੈਮਿਲੀ ਗਿਓ, ਇਹ ਜ਼ਹਿਰ ਆਪ ਤੂੰ ਖਾਧਾ, ਆਪ ਤੂੰ ਇਹਨਾਂ ਨੂੰ ਖੁਆਲਿਆ, ਸਿਆਪਾ ਆਪ ਸਹੇੜਿਆ। ਤੇ ਹੁਣ ਸਾਨੂੰ ਆਖਣਾ ਫੈਸ਼ਨ ਦੇ ਬਰਖਲਾਫ ਬੋਲੋ। ਅਸੀਂ ਫੈਸ਼ਨ ਦੇ ਬਰਖਲਾਫ ਬੋਲਦੇ ਰਹੀਏ, ਕੋਈ ਸਤੀ ਹੋਈ ਮਾਈ ਸਾਡੀ ਰੋਟੀ ਵਰਜਦਾ ਤੇ ਵਿੱਚ ਚੁਟਕੀ ਕੁ ਭਰ ਕੁਛ ਪਾ ਕੇ, ਜਾ ਭਾਈ ਸਿਆਪਾ ਮੁੱਕਾ ਤੇਰਾ ਤੇ ਗਲੋਂ ਲਾਹੁ ਤੂੰ। ਰੋਜ਼ ਫੈਸ਼ਨ ਦੇ ਬਰਖਲਾਫ, ਰੋਜ਼। ਇਹ ਹੁਣ ਮੌਤ ਦੇ ਮੂੰਹ ਸਾਨੂੰ ਦੇਣਾ। ਇਹ ਤੇਰੇ ਕੰਡੇ ਆਪ ਬੀਜੇ ਨੇ ਮਿੱਤਰਾ, ਆਪੇ ਹੋਏ, ਆਪੇ ਇਹਨਾਂ ਨੂੰ ਸਾਫ਼ ਕਰ। ਜੇ ਚਾਹੁੰਨਾ ਭਈ ਤੇਰੇ ਪਰਿਵਾਰ ਵਿੱਚ ਸਵਰਗ ਦੀ ਖੁਸ਼ਬੂ ਨਜ਼ਰ ਆਵੇ, ਤੇ ਫਿਰ ਇਹਨਾਂ ਨੂੰ ਕਛਹਿਰੇ ਸੁਆ ਕੇ ਦੇ, ਇਹਨਾਂ ਨੂੰ ਗੁਰੂ ਕਾ ਅੰਮ੍ਰਿਤ ਪਾਨ ਕਰਵਾ, ਇਹਨਾਂ ਨੂੰ ਗੁਰੂ ਕੀ ਬਾਣੀ ਯਾਦ ਕਰਵਾ। ਇਹ ਪ੍ਰਭਾਤੇ ਉੱਠਣ, ਆਪਣੇ ਆਪਣੇ ਆਸਣ ਤੇ ਬੈਠੇ, ਕੋਈ ਜਪਜੀ ਪੜ੍ਹਦਾ ਹੋਵੇ, ਕੋਈ ਆਸਾ ਵਾਰ ਪੜ੍ਹਦਾ ਹੋਵੇ, ਕੋਈ ਜਾਪ ਸਾਹਿਬ ਪੜ੍ਹਦਾ ਹੋਵੇ, ਕੋਈ ਸੁਖਮਨੀ ਪੜ੍ਹਦਾ ਹੋਵੇ। ਤੇਰਾ ਘਰ ਸਵਰਗ ਹੈ, ਤੇਰਾ ਘਰ ਜੰਨਤ ਹੈ। ਤੂੰ ਇਹਨਾਂ ਨੂੰ ਪਾ ਉਲਟੇ ਪਾਸੇ ਦਿੱਤਾ ਹੈ। ਸਵੇਰੇ ਉੱਠਦੇ ਕੁੜੀਆਂ ਮੁੰਡੇ ਸੂਈ ਠੀਕ ਕਰ ਲੈਂਦੇ ਨੇ ਰੇਡੀਓ ਦੀ, ਲੱਗ ਪੈਂਦੇ ਨੇ ਗਜ਼ਲਾਂ ਸੁਣਨ, ਲੱਗ ਪੈਂਦੇ ਨੇ ਟੱਪੇ ਸੁਣਨ। ਇਹਦੇ ਘਰ ਹੁਣ ਨਰਕ ਬਣ ਹੀ ਗਿਆ ਹੋਇਆ, ਇਹਦਾ ਸਵਰਗ ਬਣਨਾ ਬੜਾ ਮੁਸ਼ਕਲ ਹੈ ਪਿਆਰੇ। ਗੁਰੂ ਕਿਓ ਸਿੱਖੋ, ਜਿਹੜੀ ਚੀਜ਼ ਮੈਂ ਅਰਜ਼ ਕਰ ਰਿਹਾ, ਜ਼ਰਾ ਉਹਦੇ ਵੱਲ ਫਿਰ ਧਿਆਨ ਧਰਿਓ। ਇਹ ਗੁਰਦੁਆਰਾ ਹੈ, ਇੱਥੇ ਅਸੀਂ ਦਿਲ ਬਹਿਲਾਵੇ ਲਈ ਨਹੀਂ ਆਉਂਦੇ, ਵਕਤ ਪਾਸ ਕਰਨ ਵਾਸਤੇ ਨਹੀਂ ਆਉਣਾ ਚਾਹੀਦਾ। ਇੱਥੇ ਕੁਝ ਲੈਣ ਵਾਸਤੇ ਆਉਣਾ ਚਾਹੀਦਾ, ਕੁਝ ਦੇਣ ਛੱਡਣ ਵਾਸਤੇ ਤੇ ਕੁਝ ਗ੍ਰਹਿਣ ਕਰਨ ਵਾਸਤੇ ਆਉਣਾ। ਜਿਹੜੇ ਲੋਕ ਇਸ ਆਈਡੀਏ ਨਾਲ ਆਉਂਦੇ ਨੇ, ਉਹ ਮੁਬਾਰਕ ਨੇ, ਉਹ ਧੰਨ ਨੇ ਵੀ ਅਸੀਂ ਗੁਰਦੁਆਰੇ ਚੱਲੇ ਆਂ ਤੇ ਉੱਥੋਂ ਕੁਝ ਅਸਾਂ ਲਿਆਉਣਾ। ਇੱਥੇ ਲੈਣ ਵਾਸਤੇ ਆਈਦਾ ਪਿਆਰਿਓ, ਤੇ ਮੇਰਾ ਬਾਪੂ ਸਾਨੂੰ ਦੇ ਰਿਹਾ ਕੁਝ। ਪਈਅੜੇ ਸੌ ਸੇਵ ਤੂੰ ਲੱਖ ਖਰਚ ਵੇ ਆਈਏ, ਗਹਿਣੇ ਦਾਜ ਸਾਜ ਅਤ ਭਾਰੀ। ਬੈਂਕ ਬੈਲੈਂਸ ਤੇਰਾ ਹੈ, ਬੜਾ ਆਦਰ ਹੈ ਤੈਨੂੰ, ਸਰਦਾਰ ਜੀ ਸਰਦਾਰ ਜੀ, ਖਾਂ ਜੀ ਖਾਂ ਜੀ, ਲਾਲਾ ਜੀ ਲਾਲਾ ਜੀ ਲੋਕੀ ਕਰਦੇ ਫਿਰਦੇ ਨੇ, ਪਰ ਪਰਲੋਕ ਵਿੱਚ ਆਦਰ ਉਹਦਾ ਹੋਵੇਗਾ ਜਿਹਦੇ ਅੰਦਰ ਵਸਦਾ ਹੋਵੇਗਾ ਸਤਨਾਮ ਵਾਹਿਗੁਰੂ। ਜਿਹਦੇ ਅੰਦਰ ਇਸ ਮਾਤ ਲੋਕ ਵਿੱਚ ਰਹਿ ਕੇ ਵਾਹਿਗੁਰੂ ਨਹੀਂ ਵਸਿਆ, ਉਹਦੀ ਪਰਲੋਕ ਵਿੱਚ ਵੀ ਇੱਜ਼ਤ ਨਹੀਂ। ਜਿਨ ਸਹੁਰੇ ਘਰ ਆਪਣੇ ਮਾਲਕ, ਪੇਕੇ ਘਰ ਆਪਣੇ ਮਾਲਕ ਦਾ ਧਿਆਨ ਨਹੀਂ ਧਰਿਆ, ਉਹਦੀ ਸਹੁਰੇ ਘਰ ਜਾ ਕੇ ਇੱਜ਼ਤ ਨਹੀਂ ਹੋ ਸਕਦੀ। ਪਈਅੜੇ ਸੌ ਸੇਵ ਤੂੰ ਸਾਹੁਰੜੇ ਸੁਖ ਵਸ, ਗੁਰ ਮਿਲ ਚੱਜ ਆਚਾਰ ਸਿੱਖ, ਤੁਧ ਕਦੇ ਨਾ ਲੱਗੇ ਦੁੱਖ। ਸਿਆਣੀਆਂ ਕਾਕੀਆਂ ਬੱਚੀਆਂ ਪੇਕਿਆਂ ਦੇ ਘਰ ਰਹਿੰਦੀਆਂ, ਵਡੇਰੀਆਂ ਆਪਣੀਆਂ ਚਾਚੀਆਂ ਤਾਈਆਂ ਕੋਲੋਂ, ਆਪਣੀਆਂ ਮਾਮੀਆਂ ਨਾਨੀਆਂ ਕੋਲੋਂ ਸਹੁਰਿਆਂ ਦੇ ਘਰ ਦਾ ਵਰਤਾਰਾ ਪੁੱਛ ਲੈਂਦੀਆਂ ਨੇ। ਸਿਆਣੇ ਦਾਨੇ ਪਰਮਾਰਥ ਦੇ ਰਾਹੀ ਇਸ ਮਾਤ ਲੋਕ ਵਿੱਚ ਰਹਿੰਦੇ ਹੋਏ ਸੰਗਤ ਵਿੱਚ ਆ ਕੇ ਸੰਤ ਸਤ ਸੰਗੀਆਂ ਕੋਲੋਂ ਫਿਰ ਪਰਲੋਕ ਦੀਆਂ, ਸਹੁਰੇ ਘਰ ਦੀਆਂ ਗੱਲਾਂ ਪੁੱਛਦੇ ਨੇ। ਅਗਰ ਨਹੀਂ ਪੁੱਛਦੇ ਤਾਂ ਧੰਨ ਗੁਰੂ ਨਾਨਕ ਸਾਹਿਬ ਸੱਚਾ ਪਾਤਸ਼ਾਹ, ਜਿਨ੍ਹਾਂ ਦਾ ਪਰਬ ਮਨਾ ਰਹੇ ਹੋ, ਉਹਨਾਂ ਨੇ ਤਿੰਨ ਸ਼ਬਦ ਲਿਖੇ ਨੇ ਨੰਬਰਵਾਰ। ਪਹਿਲੇ ਸ਼ਬਦ ਦਾ ਹੈਡਿੰਗ ਉਹਨਾਂ ਲਿਖਿਆ ਕੁਚੱਜੀ, ਦੂਜੇ ਦਾ ਲਿਖਿਆ ਸੁਚੱਜੀ, ਤੀਜੇ ਦਾ ਲਿਖਿਆ ਗੁਣਵੰਤੀ। ਮੈਂ ਤੁਹਾਡੇ ਕੋਲ ਪਹਿਲਾ ਸ਼ਬਦ ਪੜ੍ਹਨਾ ਚਾਹੁੰਦਾ। ਹਜ਼ੂਰ ਕਹਿੰਦੇ ਨੇ, ਮੰਝ ਕੁਚੱਜੀ, ਮੈਂ ਕੁਚੱਜੀ ਹਾਂ, ਮੈਂ ਕਮ ਅਕਲ ਹਾਂ, ਮੈਨੂੰ ਸੂਝ ਬੂਝ ਕੋਈ ਨਹੀਂ। ਦਾਨਾ ਆਦਮੀ ਦੂਜੇ ਤੇ ਚਿੱਕੜ ਨਹੀਂ ਸੁੱਟਦਾ। ਮੰਝ ਕੁਚੱਜੀ, ਮੈਂ ਕੁਚੱਜੀ ਹਾਂ, ਮੈਂ ਭੈੜੀ ਹਾਂ, ਮੈਨੂੰ ਕੋਈ ਸੁੱਧ ਬੁੱਧ ਨਹੀਂ, ਮੈਨੂੰ ਕੋਈ ਸੂਝ ਬੂਝ ਨਹੀਂ। ਮੰਝ ਕੁਚੱਜੀ, ਅੰਮਾਵਣ ਡੋਸੜੇ। ਡੋਸੜੇ ਮਾਅਨੇ ਦੋਸ਼, ਦੋਸ਼ ਮਾਅਨੇ ਗੁਨਾਹ। ਮੈਂ ਇੰਨੇ ਗੁਨਾਹ ਕੀਤੇ ਨੇ, ਇੰਨੇ ਗੁਨਾਹ ਕੀਤੇ ਨੇ, ਅੰਮਾਵਣ, ਉਹ ਮੇਰੇ ਚ ਮਿਉਂਦੇ ਵੀ ਨਹੀਂ, ਉਹ ਗੁਨਾਹ ਹੁਣ ਮੇਰੇ ਚ ਸਮਾਉਂਦੇ ਵੀ ਨਹੀਂ। ਮੰਝ ਕੁਚੱਜੀ ਅੰਮਾਵਣ ਡੋਸੜੇ। ਇੱਕ ਇਲਾਕੇ ਦਾ ਵੀ ਇਹ ਸ਼ਬਦ ਹੈ। ਸਰਗੋਧੇ ਦੇ ਇਲਾਕੇ ਵਿੱਚ ਤੁਸੀਂ ਕਦੇ ਗਏ ਹੋਵੋਗੇ, ਉੱਥੇ ਜੇ ਲੜਕੀ ਵਿਆਹੀ ਹੋਈ ਸਹੁਰੇ ਘਰ ਜਾ ਕੇ ਦੁਖੀ ਹੋ ਜਾਏ ਤੇ ਉਹ ਫਿਰ ਅੱਥਰੂ ਕੇਰ ਕੇ ਕਹਿੰਦੀ ਏ, ਅੰਮਾ ਵਣ ਮੈਂ ਕੋ ਕਿਉਂ ਜਾਇਆ? ਹੇ ਮਾਂ, ਤੂੰ ਮੈਨੂੰ ਕਿਉਂ ਜਨਮ ਦਿੱਤਾ? ਮਾਂ, ਤੂੰ ਮੈਨੂੰ ਕਿਉਂ ਮਾਤ ਲੋਕ ਦੀ ਹਵਾ ਲਵਾਈ? ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਿੱਚ ਵੀ ਬਚਨ ਆਇਆ ਹੈ, ਜੇ ਦੇਹ ਨਾਲਾ ਕੱਪਿਆ, ਜੇ ਗਲ ਕੱਪੇ ਚੁੱਖ, ਪਵਣ ਨਾ ਇਤੀ ਮਾਮਲੇ ਸਹਾ ਨਾ ਇਤੀ ਦੁੱਖ। ਹੇ ਮਾਂ, ਜੰਮਣ ਵੇਲੇ ਜਿਸ ਤਰ੍ਹਾਂ ਤੂੰ ਮੇਰਾ ਜ਼ਰਾ ਕੁ ਨਾੜੂਆ ਪੇਟ ਨਾਲੋਂ ਕੱਟ ਦਿੱਤਾ ਸੀ, ਜੇ اوداں ਜ਼ਰਾ ਕੁ ਛੁਰੀ ਮੇਰੇ ਗਲ ਉੱਤੇ ਫੇਰ ਦਿੰਦੀ ਓ ਤੇ ਮੈਂ ਇਹਨਾਂ ਦੁੱਖਾਂ ਕੋਲੋਂ ਤੇ ਛੁਟਕਾਰੇ ਪਾ ਜਾਂਦਾ। ਇਹਦਾ ਮਤਲਬ ਢਹਿੰਦੀ ਕਲਾ ਨਹੀਂ ਲੈਣਾ, ਇਹਦਾ ਮਤਲਬ ਖੁਦਕੁਸ਼ੀ ਨਹੀਂ ਲੈਣਾ, ਇਹਦਾ ਮਤਲਬ ਪਛਤਾਪ ਲੈਣਾ ਹੈ ਕਿ ਰੱਬ ਨੂੰ ਭੁਲਾ ਕੇ ਫਿਰ ਪਛਤਾਵਾ ਏਦਾਂ ਦਾ ਕਰਨਾ ਚਾਹੀਦਾ ਵੀ ਇਹਦੇ ਨਾਲੋਂ ਮਰ ਜਾਣਾ ਚੰਗਾ ਸੀ, ਇਹਦੇ ਨਾਲੋਂ ਖੁਦਕੁਸ਼ੀ ਕਰ ਲੈਣੀ ਚੰਗੀ ਸੀ, ਇਹਦੇ ਨਾਲੋਂ ਤੇ ਜੰਮਦਿਆਂ ਹੀ ਅਗਰ ਜਹਾਨ ਤਿਆਗ ਦਿੰਦੇ ਤੇ ਬੜਾ ਚੰਗਾ ਸੀ। ਜੇ ਨਹੀਂ ਚੇਤੇ ਆਇਆ, ਸਤਨਾਮ ਵਾਹਿਗੁਰੂ। ਮੰਝ ਕੁਚੱਜੀ ਅੰਮਾਵਣ ਡੋਸੜੇ, ਹਉ ਕਿਉ ਸਉ ਰਾਵਣ ਜਾਉ ਜੀਉ। ਜਦੋਂ ਮੇਰੇ ਗੁਨਾਹ ਹੀ ਇੰਨੇ ਨੇ ਕਿ ਮੇਰੇ 'ਚ ਸਮਾਉਂਦੇ ਹੀ ਨਹੀਂ, ਮੇਰੇ ਵਿੱਚ ਅਮਾਂਦੇ ਨੇ, ਮਿਆਉਂਦੇ ਨਹੀਂ, ਤੇ ਮੈਂ ਆਪਣੇ ਸ਼ੌਹਰ ਨੂੰ, ਆਪਣੇ ਪਤੀ ਨੂੰ, ਆਪਣੇ ਪਰਮਾਤਮਾ ਨੂੰ ਰਾਵਣ ਵਾਸਤੇ, ਮਾਣਨ ਵਾਸਤੇ, ਉਹਦੇ ਨਾਮ ਦਾ ਸਵਾਦ ਚੱਖਣ ਵਾਸਤੇ, ਉਹਦੇ ਨਾਮ ਦਾ ਰਸ ਪੀਣ ਵਾਸਤੇ ਮੈਂ ਕਿਵੇਂ ਜਾਵਾਂ? ਮੈਂ ਕੁਚੱਜੀ ਹਾਂ। ਮੰਝ ਕੁਚੱਜੀ ਅੰਮਾਵਣ ਡੋਸੜੇ, ਹਉ ਕਿਉ ਸਉ ਰਾਵਣ ਜਾਉ ਜੀਉ। ਇਕ ਦੂ ਇਕ ਚੜੰਦੀਆਂ, ਕੌਣ ਜਾਣੇ ਮੇਰਾ ਨਾਉ ਜੀਉ। ਹੇ ਮਾਂ, ਜਿਸ ਵੇਲੇ ਮੈਂ ਆਪਣੇ ਪਿਆਰੇ ਦੇ ਦਰਬਾਰ ਵੱਲ ਨਜ਼ਰ ਮਾਰ ਕੇ ਵੇਖਦੀ ਹਾਂ ਤੇ ਮੇਰੇ ਪਿਆਰੇ ਦੇ ਦਰਬਾਰ ਵਿੱਚ ਉਹਦੀਆਂ ਸਖੀਆਂ ਇੱਕ ਤੋਂ ਇੱਕ ਚੜ੍ਹੰਦੀਆਂ ਹਨ, ਇੱਕ ਤੋਂ ਇੱਕ ਵਧੀਆ, ਇੱਕ ਤੋਂ ਇੱਕ ਚੜ੍ਹਦੀ, ਇੱਕ ਤੋਂ ਇੱਕ ਅਫਜ਼ਲ, ਇੱਕ ਤੋਂ ਇੱਕ ਗੁਣਵਾਨ, ਇੱਕ ਤੋਂ ਇੱਕ ਦਾਨੀ ਪ੍ਰਧਾਨੀ। ਸ਼ੇਖ ਫਰੀਦ ਵੱਲ ਵੇਖਾਂ ਤੇ ਉਹ ਚੜ੍ਹਦਾ, ਰਵਿਦਾਸ ਚਮਾਰ ਵੱਲ ਵੇਖਾਂ ਤੇ ਉਹ ਚੜ੍ਹਦਾ, ਸਦਨੇ ਕਸਾਈ ਵੱਲ ਵੇਖਾਂ ਤੇ ਉਹ ਚੜ੍ਹਦਾ, ਧੰਨੇ ਜੱਟ ਵੱਲ ਵੇਖਾਂ ਤੇ ਉਹ ਚੜ੍ਹਦਾ। ਇੱਕ ਤੋਂ ਇੱਕ ਚਾੜ੍ਹੰਦੀਆਂ, ਕੌਣ ਜਾਣੇ ਮੇਰਾ ਨਾਉ ਜੀਉ। ਤੇ ਮੈਂ ਹਾਂ ਔਗਣਾਂ ਦੀ ਭਰੀ ਹੋਈ, ਉਸ ਮਾਲਕ ਦੇ ਦਰਬਾਰ ਵਿੱਚ ਮੇਰਾ ਤੇ ਨਾਮ ਹੀ ਕੋਈ ਨਹੀਂ ਜਾਣਦਾ। ਉਸ ਮਾਲਕ ਦੇ ਦਰਬਾਰ ਵਿੱਚ ਤੇ ਮੇਰੀ ਪੁੱਛ ਗਿੱਛ ਹੀ ਕੋਈ ਨਹੀਂ। ਉਸ ਮਾਲਕ ਦੇ ਦਰਬਾਰ ਵਿੱਚ ਤੇ ਮੇਰੀ ਸੋ ਹੀ ਕੋਈ ਨਹੀਂ, ਕਿਉਂਕਿ ਮੈਂ ਔਗਣਾਂ ਨਾਲ ਭਰਪੂਰ ਹਾਂ। ਔਗਣ ਵੀ ਇੰਨੇ ਕੀਤੇ ਨੇ ਕਿ ਉਹ ਮੇਰੇ ਵਿੱਚ ਸਮਾਉਂਦੇ ਨਹੀਂ। ਕੌਣ ਜਾਣੇ ਮੇਰਾ ਨਾਉ ਜੀਉ। ਦੇਖੋ ਜੀ, ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਮੈਂ ਪੜ੍ਹ ਰਿਹਾ। ਜਿਨੀ ਸਖੀ ਸਉ ਰਾਵਿਆ ਸੇ ਅੰਬੀ ਛਾਵੜੀ ਇਹ ਜੀਉ। ਹਜ਼ੂਰ ਕਹਿੰਦੇ ਨੇ, ਜਿਨ੍ਹਾਂ ਜਿਨ੍ਹਾਂ ਗੁਰਮੁਖ ਪਿਆਰਿਆਂ ਮਹਾਂਪੁਰਸ਼ਾਂ ਨੇ ਮਾਂ ਦੇ ਗਰਭ ਚੋਂ ਜਨਮ ਲੈ ਕੇ ਆਪਣੇ ਪਤੀ ਪਰਮਾਤਮਾ ਨੂੰ ਰਾਵਿਆ ਹੈ, ਉਹਨੂੰ ਸਿਮਰਿਆ ਹੈ, ਉਹਨੂੰ ਚਿੰਤਨ ਕੀਤਾ ਹੈ, ਉਹਦਾ ਨਾਮ ਅੰਮ੍ਰਿਤ ਪੀਤਾ ਹੈ, ਉਹਨਾਂ ਨੂੰ ਐਸੇ ਸਮਝੋ ਜੈਸੇ ਕੋਈ ਅੰਬ ਦੀ ਛਾਂ ਹੇਠਾਂ ਸੁੱਤਾ ਹੋਵੇ। ਜਿਨੀ ਸਖੀ ਸਉ ਰਾਵਿਆ ਸੇ ਅੰਬੀ ਛਾਵੜੀ ਇਹ ਜੀਉ।
ਹੈਰਾਨ ਹੋਵੋਗੇ ਤੁਸੀਂ ਭਈ ਰੱਬ ਦੇ ਪਿਆਰੇ ਭਗਤਾਂ ਨੂੰ, ਰੱਬ ਨੂੰ ਅਰਾਧਣ ਵਾਲਿਆਂ ਨੂੰ, ਰੱਬ ਦੇ ਨਾਮ ਦਾ ਅੰਮ੍ਰਿਤ ਪੀਣ ਵਾਲਿਆਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਉਹ ਐਸੇ ਨੇ ਜੈਸੇ ਕੋਈ ਅੰਬ ਦੀ ਛਾਂ ਹੇਠਾਂ ਸੁੱਤਾ ਹੋਵੇ। ਇਹ ਕੋਈ ਛਾਂ ਬੜੀ ਚੰਗੀ ਹੈ, ਇਹ ਕੋਈ ਪ੍ਰਮਾਣ ਬੜਾ ਉੱਚਾ ਹੈ, ਇਹ ਕੋਈ ਗੱਲ ਬੜੀ ਅਲੌਕਿਕ ਹੈ। ਵਿਚਾਰ ਦ੍ਰਿਸ਼ਟੀ ਵਿੱਚ ਐਸੇ ਸਵਾਲ ਪੈਦਾ ਹੋਣਗੇ। ਮੈਂ ਉਹਨਾਂ ਦੇ ਜਵਾਬ ਵਾਸਤੇ ਬਿਨੈ ਕਰਾਂਗਾ। ਸਭ ਤੋਂ ਪਹਿਲਾ ਗੁਣ ਇਹ ਹੈ ਅੰਬ ਦੀ ਛਾਂ ਵਿੱਚ ਕਿ ਪੱਤੇ ਹੁੰਦੇ ਨੇ ਛੋਟੇ, ਹੁੰਦੇ ਨੇ ਬੜੇ ਸੰਘਣੇ, ਇੱਕ ਦੂਜੇ ਨਾਲੋਂ ਫਸੇ ਹੋਏ ਹੁੰਦੇ ਨੇ, ਉਹਦੇ 'ਚ ਵਿਰਲਾਂ ਨਹੀਂ ਹੁੰਦੀਆਂ। ਉਹਨਾਂ ਵਿਰਲਾਂ ਵਿੱਚੋਂ ਆਸਮਾਨ ਦੇ ਸੂਰਜ ਦੀਆਂ ਕਿਰਨਾਂ ਅੰਬ ਦੀ ਛਾਵੇਂ ਸੁੱਤੇ ਹੋਏ ਨੂੰ ਪਰੇਸ਼ਾਨ ਨਹੀਂ ਕਰ ਸਕਦੀਆਂ। ਉਹ ਪੱਤੇ ਆਪਣੇ ਉੱਤੇ ਰੋਕ ਲੈਂਦੇ ਨੇ ਸਾਰੀ ਧੁੱਪ, ਤੇ ਜਿੱਥੇ ਕਿਤੇ ਸਵੇਰੇ ਮੰਜਾ ਡਾਹ ਦਿੱਤਾ, ਸਾਰਾ ਦਿਨ ਉੱਥੇ ਡਿੱਠਾ ਰਿਹਾ, ਨਾ ਧੁੱਪ ਆਈ, ਨਾ ਉਹਨੂੰ ਮੰਜਾ ਖਿੱਚ ਕੇ ਗਾਂਹ ਪਿਛਾਂਹ ਕਰਨਾ ਪਿਆ। ਜਿਹੜਾ ਵਾਹਿਗੁਰੂ ਦੀ ਛਾਵੇਂ ਸੌਂ ਜਾਏ, ਉਹ ਏਡੀ ਗੂੜ੍ਹੀ ਛਾਂ ਹੈ ਕਿ ਉੱਥੇ ਮੌਤ ਦੀਆਂ ਕਿਰਨਾਂ ਪਰੇਸ਼ਾਨ ਨਹੀਂ ਕਰਦੀਆਂ, ਮੌਤ ਦੀਆਂ ਕਿਰਨਾਂ ਇਹਨੂੰ ਸਤਾਉਂਦੀਆਂ ਨਹੀਂ, ਜਮਾਂ ਦਾ ਭੈ ਇਹਨੂੰ ਡਰਾਉਂਦਾ ਨਹੀਂ। ਇਸ ਕਰਕੇ ਜਿਹੜਾ ਵਾਹਿਗੁਰੂ ਦਾ ਭਗਤ ਹੈ, ਉਹਨੂੰ ਇਉਂ ਸਮਝੋ ਜਿਵੇਂ ਕੋਈ ਅੰਬ ਦੀ ਛਾਂ ਹੇਠਾਂ ਸੁੱਤਾ ਹੋਵੇ।